ਮਾਮਲਾ ਇਹ ਆ ਜੀ, ਹਰ ਰੋਜ਼ ਚਿੱਟੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਆ।
ਦੇਖੋ, ਇਹ ਮੁਖਤਿਆਰ ਸਿੰਘ ਆ, ਇਹਦੇ ਲੜਕੇ ਜਿਹੜੇ ਆ ਉਹ ਬਿਲਕੁਲ ਐਡਿਕਟ ਨੇ, ਬਿਮਾਰ ਨੇ।
ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਹਨ।
ਇਹ ਮੁਖਤਿਆਰ ਸਿੰਘ ਆ ਅ, ਜਿਹੜਾ ਥਾਣੇ ਖਾਲੜਾ ਏਰੀਏ ਦੇ ਵਿੱਚ ਆਪਣਾ ਮਕਾਨ ਬਣਾ ਕੇ ਰਹਿੰਦਾ। ਇਹਦੇ ਲੜਕੇ ਜਿਹੜੇ ਆ ਉਹ ਬਿਲਕੁਲ ਐਡਿਕਟ ਨੇ, ਬਿਮਾਰ ਨੇ, ਜਿਨ੍ਹਾਂ ਨੂੰ ਅ, ਕਾਫੀ ਵਾਰੀ ਜਿਹੜਾ ਵਾ ਐਡਮਿਟ ਵੀ ਕਰਵਾਇਆ ਗਿਆ ਤੇ ਬਾਰ-ਬਾਰ ਪ੍ਰਸ਼ਾਸਨ ਵੱਲੋਂ ਵੀ ਇਹਨੂੰ ਅ, ਪਰਿਵਾਰ ਨੂੰ ਬੇਨਤੀ ਕੀਤੀ ਗਈ ਆ ਵੀ ਇਹਨਾਂ ਨੂੰ ਐਡਮਿਟ ਕਰਵਾ ਕੇ ਇਹਨਾਂ ਦਾ ਇਲਾਜ ਕਰਾਓ। ਇਹਦੇ ਵਿੱਚ ਦੋ ਗੱਲਾਂ ਨੇ ਜੀ ਅ, ਜਿਹਦੇ ਕਰਕੇ ਇਹ ਮੁਖਤਿਆਰ ਸਿੰਘ ਬਾਰ-ਬਾਰ ਪੁਲਿਸ ਦੇ ਅੱਗੇ ਧਰਨਾ ਦਿੰਦਾ। ਬੇਸਿਕਲੀ ਮੈਨੂੰ ਤਾਂ ਇਦਾਂ ਲੱਗਦਾ ਵੀ ਜਿੱਦਾਂ ਲੜਕੇ ਤੇ ਮੁਖਤਿਆਰ ਸਿੰਘ ਆਪਸ ਦੇ ਵਿੱਚ ਮਿਲੇ ਹੋਏ ਨੇ। ਅ, ਮੁਖਤਿਆਰ ਸਿੰਘ ਦਾ ਲੜਕਾ ਲਿਆ ਕੇ ਇੱਕ ਇਨਵਰਟਰ ਦਾ ਬੈਟਰਾ ਅ, ਇੱਥੇ ਇੱਕ ਦੁਕਾਨਦਾਰ ਨੂੰ ਵੇਚਦਾ ਹੈ ਕਿ ਮੇਰੀ ਲੜਕੀ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਉਹਦੇ ਇਲਾਜ ਲਈ ਪੈਸਿਆਂ ਦੀ ਲੋੜ ਆ, ਤੇ ਉਹਨੂੰ ਥੋੜੇ ਜਿਹੇ ਪੈਸੇ ਦੇ ਦਿੰਦੇ ਆ। ਉਹ ਬਕਾਇਦਾ ਉਹਦਾ ਆਧਾਰ ਕਾਰਡ ਤੇ ਸਾਰੇ ਡਾਕੂਮੈਂਟ ਰੱਖਦੇ ਨੇ ਤੇ ਹਜੇ ਉਹ ਅ, ਦੋ ਸੌ ਮੀਟਰ ਨਹੀਂ ਜਾਂਦਾ ਤੇ ਪਿੱਛੇ ਮੁਖਤਿਆਰ ਸਿੰਘ ਆ ਜਾਂਦਾ ਤੇ ਉਹ ਕਹਿੰਦਾ ਵੀ ਮੇਰਾ ਮੁੰਡਾ ਤੇ ਅਮਲੀ ਆ ਤੇ ਤੁਹਾਨੂੰ ਇਨਵਰਟਰ ਤੇ ਬੈਟਰਾ ਵੇਚ ਗਿਆ। ਤੇ ਇਹ ਇੱਕ ਇਹਨਾਂ ਨੇ ਧੰਦਾ ਅਪਣਾਇਆ ਸੀ। ਇਸੇ ਤਰ੍ਹਾਂ ਇੱਕ ਬੈਟਰਾ ਇਹਨਾਂ ਨੇ ਕਬਾੜੀਏ ਨੂੰ ਦੇ ਕੇ ਤੇ ਫਿਰ ਵਾਪਸ ਲਿਆ ਸੀ। ਮੁੰਡਾ ਝੂਠ ਬੋਲ ਕੇ ਪੈਸੇ ਲੈ ਜਾਂਦਾ ਵੀ ਸਾਡੇ ਅ, ਪਰਿਵਾਰ ਦਾਖਲ ਆ, ਤੇ ਪਿਓ ਪਿੱਛੋਂ ਆ ਕੇ ਤੇ ਸਮਾਨ ਦੀ ਰਿਕਵਰੀ ਪਾ ਲੈਂਦਾ। ਤੇ ਜੇ ਕੋਈ ਉਹਨੂੰ ਆਨਾਕਾਨੀ ਕਰਦਾ ਹੈ ਤੇ ਆ ਕੇ ਥਾਣੇ ਦੇ ਬਾਹਰ ਇਕੱਲਾ ਹੀ ਧਰਨਾ ਦੇਣਾ, ਚੌਂਕ 'ਚ ਲੰਮੇ ਪੈ ਜਾਣਾ। ਅੱਜ ਦਾ ਤੁਸੀਂ ਆ ਪੋਸਟਰ ਵਾਲੀ ਗੱਲ ਦੇਖੀ, ਪੋਸਟਰ 'ਚ ਵੀ ਅ, ਜਿਹੜੇ ਜਿਹੜੇ ਵਿਅਕਤੀਆਂ ਦਾ ਨਾਮ ਨੇ, ਇਹਨਾਂ ਤੇ ਅਸੀਂ ਬਾਰ-ਬਾਰ ਰੇਡ ਕੀਤੇ ਆ। ਕਈਆਂ ਦੇ ਖਿਲਾਫ ਹਾਂ ਬਿਲਕੁਲ ਇਹ ਗੱਲ ਦਰੁਸਤ ਹੈ, ਕਈਆਂ ਦੀ ਜਿਹੜੀ ਪ੍ਰੀਵੀਅਸ ਬੈਕਗ੍ਰਾਉਂਡ ਹਿਸਟਰੀ ਉਹਨਾਂ ਤੇ ਕੇਸ ਰਜਿਸਟਰ ਨੇ। ਜਿਨ੍ਹਾਂ ਬੰਦਿਆਂ ਦੇ ਨਾਂ ਲੈਂਦਾ ਉਹਨਾਂ ਤੇ ਅਸੀਂ ਪਰਚੇ ਦਰਜ ਕੀਤੇ ਹੋਏ ਨੇ, ਪਰ ਬਿਨਾਂ ਰਿਕਵਰੀ ਤੋਂ ਜਿਹੜੇ ਝੂਠੀ ਕਾਰਵਾਈ ਉਹ ਕਿਸੇ ਤੇ ਨਹੀਂ ਕੀਤੀ ਜਾ ਸਕਦੀ। ਸੋ ਮੈਂ ਤਾਂ ਇਹ ਸਮਝਦਾ ਵਾਂ ਵੀ ਅਹ, ਮੁਖਤਿਆਰ ਸਿੰਘ ਨੂੰ ਇੰਨਾ ਅ, ਸ਼ੋਰ ਪਾਉਣ ਨਾਲੋਂ ਇਹ ਜ਼ਰੂਰੀ ਹੈ ਕਿ ਉਹ ਆਪਣੇ ਬੱਚਿਆਂ ਦਾ ਇਲਾਜ ਕਰਾਵੇ, ਉਹਨਾਂ ਦਾ ਟਰੀਟਮੈਂਟ ਕਰਵਾਵੇ। ਦੂਸਰਾ, ਜਿਹੜੀ ਇਹ ਧੰਦੇਬਾਜ਼ੀ ਚੱਲਦੀ ਹੈ ਨਾ ਵੀ ਮੁੰਡੇ ਬੈਟਰੀ ਵੇਚ ਗਏ ਤੇ ਪਿਓ ਪੈਸੇ ਲੈ ਗਿਆ, ਇਹ ਇਦਾਂ ਹੀ ਇੱਕ ਮੋਬਾਈਲ ਦਾ ਹੋਇਆ। ਅ, ਮੁੰਡੇ ਨੇ ਅ, ਦੁਕਾਨਦਾਰ ਨੂੰ ਮੋਬਾਈਲ ਵੇਚ ਦਿੱਤਾ, ਬਕਾਇਦਾ ਉਹਨੇ ਆਧਾਰ ਕਾਰਡ ਦੀ ਫੋਟੋਕਾਪੀ ਰੱਖੀ ਤੇ ਦਸਾਂ ਮਿੰਟਾਂ ਬਾਅਦ ਪਿਓ ਨੇ ਆ ਕੇ ਉਹਦੀ ਦੁਕਾਨ ਦੇ ਬਾਹਰ ਧਰਨਾ ਦੇ ਦਿੱਤਾ ਕਿ ਮੇਰਾ ਮੁੰਡਾ ਤਾਂ ਅਮਲੀ ਆ ਤੇ ਤੈਨੂੰ ਮੋਬਾਈਲ ਵੇਚ ਗਿਆ। ਮੁੰਡਾ ਪੈਸੇ ਲੈ ਗਿਆ, ਉਹਦੀ ਵਾਪਸੀ ਕੋਈ ਨਹੀਂ, ਤੇ ਦੁਕਾਨਦਾਰ ਨੂੰ ਡਰਾ ਧਮਕਾ ਕੇ ਉਹਦੇ ਕੋਲ ਮੋਬਾਈਲ ਵਾਪਸ ਲੈ ਗਿਆ ਤੇ ਫਿਰ ਉਹ ਮੋਬਾਈਲ ਰੱਖ ਕੇ ਇੱਕ ਟੁੱਟਾ ਮੋਬਾਈਲ ਲੈ ਕੇ ਥਾਣੇ ਆ ਗਿਆ ਵੀ ਮੇਰਾ ਮੈਨੂੰ ਦੁਕਾਨਦਾਰ ਨੇ ਇਹਦੀ ਸਕਰੀਨ ਤੋੜਤੀ, ਮੈਨੂੰ ਸਕਰੀਨ ਪਵਾ ਕੇ ਦਿਓ।
ਇਸ ਤਰ੍ਹਾਂ ਦੀਆਂ ਘਟਨਾਵਾਂ ਇਹ ਰੋਜ਼ ਕਰਦਾ ਹੈ। ਮਤਲਬ ਕਿ
ਸਰ ਸਰ ਤੁਸੀਂ ਧਰਨੇ ਦੀ ਗੱਲ ਕਰ ਰਹੇ ਹੋ, ਅੱਜ ਵੀ ਉਹਦੇ ਵੱਲੋਂ ਧਰਨਾ ਲਗਾਇਆ ਤੇ ਇਕੱਲਾ ਹੀ ਧਰਨਾ ਲਗਾ ਰਿਹਾ, ਨਾ ਕੋਈ ਪਿੰਡ ਦਾ ਹੀ ਨਾਲ ਹੁੰਦਾ ਹੈ।
ਦੇਖੋ, ਇਹਦੇ ਚ ਬੇਸਿਕ ਰੀਜ਼ਨ ਇਹ ਹੈ ਵੀ ਸਾਰਿਆਂ ਨੂੰ ਹਾਲਾਤਾਂ ਬਾਰੇ ਪਤਾ ਹੈ, ਸਾਰੇ ਲੋਕੀ ਉਹਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਜਾਣਦੇ ਆ। ਹਾਂ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਵੀ ਉਹਦੇ ਮ- ਬੱਚੇ ਐਡਿਕਟ ਨੇ, ਪਰ ਐਡਿਕਟ ਬੱਚਿਆਂ ਨੂੰ ਆਸਰਾ ਲੈ ਕੇ ਮੈਂ ਤੈਨੂੰ ਕਮਾਈ ਦਾ ਹੀ ਸਾਧਨ ਗਿਣਾਂਗਾ ਵੀ ਮ- ਮੁੰਡਾ ਇਨਵਰਟਰ ਵੇਚਦਾ ਤੇ ਪਿਓ ਮਗਰੋਂ ਰਿਕਵਰੀ ਲੈ ਜਾਂਦਾ ਤੇ ਦੁਕਾਨਦਾਰ ਨਾਲ ਇਹ ਠੱਗੀ ਮਾਰ ਲੈਂਦੇ ਨੇ। ਕਬਾੜੀਏ ਨੂੰ ਬੈਟਰੀ ਵੇਚਦੇ ਨੇ ਤੇ ਪਿਓ ਆ ਕੇ ਕਬਾੜੀਏ ਦੀ ਦੁਕਾਨ ਬਾਹਰ ਇਕੱਲਾ ਹੀ ਧਰਨਾ ਦੇ ਦਿੰਦਾ ਤੇ ਮੁੰਡਾ ਪੈਸੇ ਲੈ ਜਾਂਦਾ, ਪਿਓ ਬੈਟਰੀ ਲੈ ਜਾਂਦਾ। ਮਤਲਬ ਕਿ ਇਦਾਂ ਹੀ ਇਹਨਾਂ ਨੇ ਜਿਹੜਾ ਮੋਬਾਈਲ ਵਾਲੀ ਦੁਕਾਨ ਵਾਲੇ ਨਾਲ ਕੀਤਾ ਵੀ ਉੱਥੇ ਵੀ ਮੁੰਡਾ ਜਿਹੜਾ ਵਾ ਉਹ ਮਤਲਬ ਕਿ ਮੋਬਾਈਲ ਵੇਚ ਜਾਂਦਾ ਤੇ ਮੋਬਾਈਲ ਦੁਕਾਨਦਾਰ ਪੂਰੀ ਪ੍ਰਕਿਰਿਆ ਕਰਦਾ ਵੀ ਉਹ ਉਹਦੇ ਕੋਲ ਆਧਾਰ ਕਾਰਡ ਜਾਂ ਉਹਦੇ ਕੋਲ ਦਸਤਾਵੇਜ਼ ਲੈਂਦਾ ਤੇ ਪਿਓ ਆ ਕੇ ਧਰਨਾ ਦੇ ਕੇ ਉਹਦੇ ਕੋਲ ਮੋਬਾਈਲ ਵਾਪਸ ਲੈ ਜਾਂਦਾ। ਹਰ ਥਾਂ ਤੇ ਵੀਡੀਓ ਬਣਾਉਂਦਾ, ਹਰ ਇੱਕ ਗੱਲ ਦੀ ਕਿਸ ਜੋ ਮਰਜ਼ੀ ਆ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ। ਤੁਸੀਂ ਪਿੱਛੇ ਜੇ ਵੇਖਿਆ ਹੋਊਗਾ ਕਿ ਮੁਲਾਜ਼ਮਾਂ ਦੇ ਪਿੱਛੇ ਭੱਜਣ ਲੱਗ ਗਿਆ, ਤੁਸੀਂ ਤੁਸੀਂ ਪੈਸੇ ਲੈਂਦੇ ਹੋ। ਇਦਾਂ ਦੇ ਐਲੀਗੇਸ਼ਨ, ਇਦਾਂ ਦਾ ਝੂਠਾ ਪਖੰਡਬਾਜ਼ੀ ਇਹ ਰੋਜ਼ਾਨਾ ਹੀ ਕਰਦਾ। ਅਸੀਂ ਵੀ ਇਹਦੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਹਾਂ, ਇਹਦੇ ਲੜਕੇ ਵੀ ਜਿਹੜੇ ਇਸ ਧੰਦੇ ਦੇ ਵਿੱਚ ਇਨਵੋਲਵ ਆ, ਅਸੀਂ ਉਹਨਾਂ ਬਾਰੇ ਵੀ ਵੈਰੀਫਾਈ ਕਰ ਰਹੇ ਹਾਂ। ਜਿੱਥੇ ਇਹਨੇ ਜਿਹੜੇ ਬੰਦਿਆਂ ਬਾਰੇ ਦੱਸਿਆ ਵਾ, ਉਹ ਮੈਂ ਐਸਐਚਓ ਦੀ ਡਿਊਟੀ ਲਾਤੀ ਹੈ ਕਿ ਉਹਨਾਂ ਨੂੰ ਰੀਵੈਰੀਫਾਈ ਕਰੇ। ਜੇ ਕੋਈ ਇਦਾਂ ਦੇ ਅਨੁ- ਕੰਮ ਦੇ ਵਿੱਚ ਇਨਵੋਲਵ ਆ ਤੇ ਉਹਨਾਂ ਨੂੰ ਫੜ ਕੇ ਅੰਦਰ ਕਰੇ। ਜੇ ਮੈਂ ਆਪਣੀ ਸਬ ਡਿਵੀਜ਼ਨ ਦੀ ਗੱਲ ਕਰਾਂ ਤੇ ਅਸੀਂ ਤੇ ਬਹੁਤ ਵੱਡੀਆਂ ਵੱਡੀਆਂ ਰਿਕਵਰੀਆਂ ਕਰ ਰਹੇ ਹਾਂ। ਚਾਲੀ ਬਿਆਲੀ ਕਿਲੋ ਦੇ ਕਰੀਬ ਅਸੀਂ ਅੱਜ ਤੱਕ ਹੈਰੋਇਨ ਫੜ ਚੁੱਕੇ ਹਾਂ, ਪੰਤਾਲੀ ਦੇ ਕਰੀਬ ਡਰੋਨ ਫੜ ਚੁੱਕੇ ਹਾਂ ਤੇ ਅਸੀਂ ਕਿਲੋਆਂ ਦੇ ਵਿੱਚ ਰਿਕਵਰੀ ਕਰ ਚੁੱਕੇ ਹਾਂ ਤਾਂ ਕਿ ਜਿਹੜੇ ਪੰਜਾਬ ਨੂੰ, ਇਸ ਸਟੇਟ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਤੇ ਅਸੀਂ ਜਿੱਥੇ ਇਹ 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 ਮਤਲਬ ਕਿ ਨਸ਼ੇ ਫੜ ਰਹੇ ਹਾਂ, ਉੱਥੇ ਜਿਹੜੇ ਐਡਿਕਟ ਆ ਉਹਨਾਂ ਨੂੰ ਦਾਖਲ ਵੀ ਕਰਾ ਕਰਾ ਰਹੇ ਹਾਂ। ਕਾਫੀ ਵਿਅਕਤੀ ਆ ਜਿਹੜੇ ਅਸੀਂ ਦਾਖਲ ਕਰਾਏ। ਜੇ ਮੈਂ ਇਹਦੀ ਮੁਖਤਿਆਰ ਸਿੰਘ ਦੀ ਗੱਲ ਕਰਾਂ ਤੇ ਐਮਐਲਏ ਜਿਹੜੇ ਸਰਬਣ ਸਿੰਘ ਧੁੰਨ ਆ, ਉਹਨਾਂ ਨੇ ਵੀ ਇਹਨੂੰ ਪੈਸੇ ਦਿੱਤੇ ਸੀ ਵੀ ਜਾ ਜਾ ਕੇ ਤੂੰ ਬੱਚਿਆਂ ਦਾ ਇਲਾਜ ਕਰਾ। ਸੋ ਇਹ ਇਲਾਜ ਕਰਾਉਣ ਦੀ ਬਜਾਏ ਉਹਨਾਂ ਦੀ ਬਿਮਾਰੀ ਦਾ ਫਾਇਦਾ ਉਠਾ ਕੇ ਹਰ ਥਾਂ ਇਸੇ ਤਰ੍ਹਾਂ ਹੀ ਬਖਿਆਨ ਕਰਦਾ ਹੈ ਤੇ ਲੋਕਾਂ ਨਾਲ ਠੱਗੀਆਂ ਮਾਰਦਾ।
ਸਰ, ਇਹ ਪੁਲਿਸ ਦੀ ਜਿਹੜੀ ਆ ਅਹ, ਉਹ ਬਦਨਾਮ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ ਇਨਸਾਨ।
ਬਿਲਕੁਲ ਜੀ ਬਿਲਕੁਲ, ਇਹ ਤਾਂ ਤਾਂ ਸਪਸ਼ਟ ਹੈ ਜੀ। ਮਤਲਬ ਕਿ ਇਸ ਕੰਮ ਦੇ ਵਿੱਚ ਮੈਂ ਵੀ ਇਨਵੋਲਵ ਹੋਇਆ ਸੀ। ਜਦੋਂ ਮੈਂ ਨਵਾਂ ਨਵਾਂ ਆਇਆ ਤੇ ਮੈਨੂੰ ਵੀ ਲੱਗਿਆ ਵੀ ਇਹਦੇ ਨਾਲ ਬਹੁਤ ਧੱਕਾ ਹੈ। ਮੈਂ ਵੀ ਇਹਨੂੰ ਪੇਸ਼ਕਸ਼ ਕੀਤੀ ਵੀ ਮੈਂ ਜਿੱਥੋਂ ਮਰਜ਼ੀ ਕਰਕੇ ਤੇਰਾ ਇਲਾਜ ਕਰਾਵਾਂ, ਤੂੰ ਬੱਚਿਆਂ ਨੂੰ ਟ੍ਰੀਟਮੈਂਟ ਵਾਸਤੇ ਦਾਖਲ ਕਰਾ, ਮੈਂ ਇਲਾਜ ਕਰਾਵਾਂਗਾ, ਪਰ ਇਸ ਪਾਸੇ ਨਹੀਂ ਆਉਂਦਾ। ਸਿਰਫ ਵੀਡੀਓ ਬਣਾਉਣੀ, ਇਕੱਲੇ ਨੇ ਧਰਨਾ ਦੇਣਾ, ਇਕੱਲੇ ਨੇ ਅਜਿਹੀਆਂ ਕਾਰਵਾਈਆਂ ਕਰਨੀਆਂ, ਇਹਦੇ ਵਿੱਚ ਇਹ ਸ਼ਾਮਲ ਹੈ।